ਜਿਹਵਾ ਸਿੰਧੂ ਸਿੰਧੁਨੀਆਂ ਸਿੰਧੁਨੀਆਂ
ਸਿੱਧੁਨੀਆ ਸਿੰਧ
ਤੋਤਲੀਆ ਜਿਹਵਾ
ਤੋਤਲੀਆ ਜੀਭਾ ਜੇ ਜੋ ਨਹੀਂ ਬੋਲਦਾ ਨਾ ਪੂਰਾ, ਉਹ ਕਹਿੰਦੇ ਜਿਉ ਗੁੰਗੇ ਗੁੜ ਖਾਇਆ ਪੁੱਛੇ ਤਾਂ ਕਿਆ, ਸਮੁੰਦਰ ਤਾਂ ਉਹਦੇ ਅੰਦਰ ਸਾਗਰ ਤਾਂ ਹੋ ਗਿਆ, ਉਹ ਦੱਸ ਨਹੀਂ ਸਕਦਾ ਅਜੇ ਅਜੇ।
ਭਈਆ
ਉਹ ਕਬੀਰ ਕਹਿੰਦਾ ਜਿਹੜਾ ਰਸ ਆ ਗਿਆ ਨਾ, ਫਿਰ ਕੱਕਾ ਕਰਨ ਕਮਲ ਕਿਰਨ ਕਮਲ ਮੈਂ ਪਾਵਾ ਸਸੀ ਬਗਾ ਸੰਪੜਨੀ ਆ। ਇਹ ਤਾਂ ਉਹਨੇ ਦੱਸਤਾ, ਇੱਥੇ ਤੇ ਤਾਂ ਦੱਸਤਾ। ਅੱਗੇ ਕਹਿੰਦਾ ਵੀ ਜਿਹੜਾ ਰਸ ਆਊ ਆਉਣਾ ਹੁਣ ਉੱਥੋਂ, ਜਿਹੜਾ ਕਮਲ ਦੇ ਵਿੱਚ ਰਸ ਪੈਦਾ ਹੋ ਜਾਂਦਾ ਹੈ, ਤੇ ਆਪਾਂ ਨੇ ਕੋਈ ਫੁੱਲ ਦੇਖ ਲਿਆ, ਫੁੱਲ ਦੇਖ ਲਿਆ ਆਪਾਂ, ਦੇਖ ਕੇ ਉਹਦਾ ਰੰਗ ਰੂਪ ਉਹਦੀ ਸਮੈਲ ਖੁਸ਼ ਹੋ ਗਏ ਗੁਲਾਬ ਦਾ ਦੂਰੋਂ, ਪਰ ਜਿਹੜਾ ਉਹ 'ਚ ਮਕਰੰਦ ਹੈ ਫੁੱਲ ਦੇ ਵਿੱਚ, ਉਹਦਾ ਟੇਸਟ ਆਪਾਂ ਨੂੰ ਨਹੀਂ ਆ ਸਕਦਾ, ਕਿਸੇ ਤਰੀਕੇ ਨਾਲ ਨਹੀਂ ਆ ਸਕਦਾ। ਉਹ ਤਾਂ ਮੱਖੀ ਸ਼ਹਿਦ ਦੀ ਬੈਠੂਗੀ, ਉਹ ਉੱਥੋਂ ਕੱਢ ਕੇ ਲਿਆਊਗੀ, ਤਾਂ ਕਿਤੇ ਛੱਤੇ 'ਚ ਪਾਊਗੀ, ਤਾਂ ਆਪਣੇ ਤੇ ਪਹੁੰਚੂਗਾ। ਫਿਰ ਵੀ ਜਿਹੜਾ ਮੱਖੀ ਨੇ ਰਸ ਲਿਆ ਉਹ ਰਸ ਸ਼ਹਿਦ ਦਾ ਨਹੀਂ ਹੈ, ਉਹ ਹੋਰ ਟੇਸਟ ਸੀ, ਸਾਨੂੰ ਮੱਖੀ ਨੇ ਹੋਰ ਬਣਾ ਕੇ ਦੇਣਾ। ਇਵੇਂ ਨਾਮ ਜਿਹੜਾ ਡਾਇਰੈਕਟ ਆਉਂਦਾ ਉਹ ਤਾਂ ਉਹ ਨਹੀਂ ਲਿਆ, ਉਹ ਤਾਂ ਟੇਸਟ ਉਹਨੂੰ ਹੀ ਮਿਲਿਆ। ਉਹਨੇ ਜਿਹੜਾ Gurbani ਬਣਾ ਕੇ ਦਿੱਤੀ ਹੈ, ਸ਼ਹਿਦ ਦਿੱਤਾ, ਮਿੱਠਾ ਜ਼ਰੂਰ ਹੈ ਜੇ ਕਿਸੇ ਨੂੰ ਲੱਗ ਜਵੇ, ਪਰ ਉਹ ਟੇਸਟ ਭੋਰੇ ਨਹੀਂ ਲਿਆ ਉੱਥੋਂ, ਉਹ ਤਾਂ ਡਾਇਰੈਕਟ ਲੈਣਾ ਪੈਂਦਾ। ਉਹ ਕਹਿੰਦਾ ਉਹ ਅਕਹਿ, ਉਹ ਨਹੀਂ ਦੱਸਿਆ ਜਾ ਸਕਦਾ, ਕਹਾ ਕਹਿ ਸਮਝਾਵਾਂ, ਉੱਥੇ ਗੱਲ ਬੁੱਝਣ ਵਾਲੀ ਹੈ। ਹੁਣ ਉਹ ਗੂੰਗੇ ਨੇ ਗੁੜ ਖਾ ਲਿਆ, ਗੁੜ ਕਿਹਾ ਜਾ ਮਿੱਠਾ, ਦੱਸ ਕੀ ਦੱਸੇ ਕਿਹਾ ਜਾ ਮਿੱਠਾ, ਕਹਿੰਦਾ ਫੜ ਖਾ ਕੇ ਦੇਖ ਲੈ ਤੂੰ, ਫਿਰ ਤਾਂ ਗੱਲ ਬਣਦੀ ਹੈ। ਉਹ ਆਪ ਖਾ ਕੇ ਖਾ ਲਵੇ, ਇਹੀ ਜਵਾਬ ਹੈ। ਕਹੋ ਕਹਿੰਦੇ ਉਹਦੇ ਅੰਦਰ ਤਾਂ ਹੈ ਸਿੰਧੁਣੀਆ ਸਮੁੰਦਰ ਤਾਂ ਉਹ ਜਿਹਾ ਹੀ ਉਹਦੇ ਅੰਦਰ ਤੋਤਲੀਆ ਜਿਹੜਾ ਖਾ ਤਾਂ ਲਿਆ ਗੁੜ, ਅਜੇ ਦੱਸ ਨਹੀਂ ਸਕਦਾ ਕਲੀਅਰ।
ਤੋਤਲੀਆ ਜਿਹਵਾ
ਉਹ ਤੋਤਲੀਆ ਹੀ ਆ ਜਿਹੜਾ ਬੋਲ ਰਿਹਾ, ਇਹ ਵੀ ਤੋਤਲੀਆ ਹੀ ਆ, ਹਰੇਕ ਤੋਤਲੀਆ ਹੀ ਹੁੰਦਾ। ਤੋਤਲੀਆ ਜਿਹੜੀ ਗੱਲ ਅਕਹਿ ਹੋਵੇ ਉੱਥੇ ਤੋਤਲੀਆ ਹੀ ਬਣ ਜਾਈਦਾ, ਸਾਰੇ ਹੀ ਤੋਤਲੀਆ ਬਣ ਜਾਂਦੇ ਨੇ। ਤੋਤਲੀਆ ਜਿਹਬਾ
ਹਿੰਗੁਲੀਆ ਮਾਤਾ ਪਿੰਗਲੀ ਸੰਧਾਣੀਆਂ।
ਸਿੰਧਾਣੀ ਅੰਦਰ ਚਾਹੇ ਸਿੰਧ ਹੈ ਸਮੁੰਦਰ ਹੈ, ਸਿੰਧ ਸਾਗਰ ਨੂੰ ਕਹਿੰਦੇ ਨੇ, ਚਾਹੇ ਉਹਦੇ ਗਿਆਨ ਦਾ ਸਮੁੰਦਰ ਹੈ, ਪਰ ਉਹ ਗੱਲ ਨਹੀਂ ਦੱਸੀ ਜਾ ਸਕਦੀ ਜਿਹੜੀ ਹੈਗੀ ਹੈ। ਉਹ ਅਕਹਿ ਹੈ, ਉਹ ਬਾਜ਼ਾਰ ਤੇ ਰਹੂਗੀ, ਬੁੱਝਣ ਵਾਲੀ ਉਹ ਰਹੂਗੀ।